ਇਹ ਰਾਜ ਇਹ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨ ਜੋ ਐਸਐਸਪੀ ਮੜੋਂ ਨੀਤ ਗੁੰਡੋਲੀ ਵੱਲੋਂ ਇਨਸ਼ਾ ਦੇ ਖਿਲਾਫ ਜਿਹੜੀ ਮਹਿੰਮਤ ਲਾਈ ਆ ਉਹ ਜਿਹੜ ਉਸ ਮੈਂ ਇਹ ਜਲਾਈ ਆ ਇਹਦੇ ਤਹਿਤ ਤੁਸੀਂ ਤਿੰਨ ਬੰਦੇ ਅਰੈਸਟ ਕੀਤੇ ਤਿੰਨਾਂ ਦੇ ਜਿਹੜੇ ਅਡੜ ਪਰਚੇ ਐਫਆਰ ਨੰਬਰ 151 ਇੱਕ ਗੁਰਪ੍ਰੀਤ ਸਿੰਘ ਹੈ ਹੀੜੀਆਂ ਦਾ ਉਹਦੇ ਖਿਲਾਫ ਦਿੱਤਾ 10 ਗ੍ਰਾਮ ਉਸ ਮੈਂ ਜਿਹੜੀ ਬਣਾਉਂਦੀ ਕੀਤੀ ਆ ਸੈਕੰਡ ਪਰਚਾ 152 ਨੰਬਰ ਹੈ ਇਹ ਜਿਹੜਾ ਹਰ ਸਿੰਘ ਹੈ ਕੰਗਰਾਲੀ ਤੋਂ ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਉਹਨਾਂ ਦੇ ਅਸੀਂ ਕੇਸ ਦਸਰ ਕੀਤੇ ਆ ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਹੈ ਨਾ ਉਹਨੂੰ ਤੋੜਨ ਦੇ ਲਈ ਤੇ ਤੀਜਾ ਮਕਦਮਾ 153 ਨੰਬਰ ਹੈ ਜਤਿੰਦਰ ਪਾਲ ਸਿੰਘ ਇਹ ਬਰਵਾ ਪਿੰਡ ਦਾ ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਤੁਹਾਡੇ ਕੋਲ ਡਿਮਾਂਡ ਦੇ ਤਰ੍ਹਾਂ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਨਹੀਂ ਇਹਨਾਂ ਦੇ ਪਹਿਲਾਂ ਆਇਆ ਦੋ ਉਹਨਾਂ ਦੇ ਪਹਿਲਾਂ ਆਲਰੇਡੀ ਪੱਕੇ ਦਬੂ ਸਰ ਇਹ ਵੇਚਣ ਦੀ ਕੰਮ ਕਰਦੇ ਸੀ ਕਿ ਲੱਕਾ ਕਿਹੜਾ ਹੀ ਨਾਲ ਹੀ ਇਹ ਸਮਰਾਲਾ ਦੇ ਲਾਗੇਜਾਗੇ ਦੇ ਪਿੰਡਾਂ ਵਿੱਚ ਰਿਪੋਰਟਾਂ ਦਾ ਕੰਮ ਕਰਦੇ ਸੀ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ